ਉਹਦਾ ਰੂਹ ਪਾਕ ਮੇਰੀ ਬਣਦਾ ਦਲੇਰੀ ਏ। ਉਹਦਾ ਰੂਹ ਪਾਕ ਮੇਰੀ ਬਣਦਾ ਦਲੇਰੀ। ਜੰਗ ਮੇਰੀ। Hallelujah, hallelujah, hallelujah. बोलो प्रभु यीशु मसीह के नाम की।
ਹਾਲੇਲੂਇਆ, ਹਾਲੇਲੂਇਆ। बोलो खुदावंद यीशु मसीह के नाम की, जो जिंदा आसमान पे, जहां भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀ ਜਗ੍ਹਾ ਤੇ ਪਹੁੰਚੇ ਨੇ ਔਰ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਲੀਡਰ ਸਾਹਿਬਾਨ, ਸਾਡੇ ਮਾਈਨੋਰਿਟੀ ਕਮਿਸ਼ਨ ਦੇ ਮੈਂਬਰ ਸਹੋਤਾ ਜੀ, ਗਿੱਲ ਜੀ, ਬੰਟੀ ਅਜਨਾਲਾ ਜੀ, ਦੀਪਕ ਜੀ, ਰਮਨ ਜੀ, ਰੋਹਿਤ ਜੀ, ਵਿੱਕੀ ਜੀ, ਰਿਸ਼ਪਾਲ ਜੀ ਔਰ ਹੋਰ ਵੀ ਜਿੰਨੇ ਮੇਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ, welcome ਕਰਦਾ। ਪਹਿਲਾਂ ਜ਼ੋਰ ਦੇ ਨਾਲ ਤਾੜੀਆਂ ਤੁਸੀਂ ਆਪਣੀ ਮਾਰ ਦਿਓ। ਸੋ ਅਜ਼ੀਜ਼ੋ, ਅਸੀਂ ਤੁਹਾਡਾ ਦਰਦ ਰੱਖਦੇ ਹਾਂ, ਤੁਹਾਨੂੰ ਪਿਆਰ ਕਰਦੇ ਹਾਂ। ਉਹਦਾ ਸਬੂਤ ਇਹ ਆ ਵੀ ਅੱਜ ਅਸੀਂ ਤੁਹਾਡੇ ਵਿਚਕਾਰ ਖੜੇ ਹਾਂ। ਮੇਰੇ ਤੋਂ ਪਹਿਲਾਂ ਵੀ ਬਹੁਤ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ। ਕੀ ਤੁਸੀਂ ਕਦੀ ਦੇਖਿਆ ਇਹਨਾਂ ਨੂੰ ਆਪਣੀ ਗਲੀ 'ਚ ਇੱਥੇ ਆਉਂਦੇ ਹੋਏ? ਕੀ ਕਹਿੰਦੇ ਸੀ ਵੀ ਚੰਡੀਗੜ੍ਹ ਆਇਓ, ਤੁਸੀਂ ਕੰਮ ਕਰਾਉਣਾ। ਮਗਰ ਮੈਂ ਜਦੋਂ ਚੇਅਰਮੈਨ ਬਣਿਆ ਸਾਂ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਤੁਹਾਡੇ ਦਰਾਂ ਦੇ ਮੂਹਰੇ ਆਪ ਆਵਾਂਗਾ, ਤੁਹਾਡੇ ਘਰਾਂ 'ਚ ਆਵਾਂਗਾ, ਤੁਹਾਡੇ ਮੁਹੱਲਿਆਂ 'ਚ ਆਵਾਂਗਾ, ਪਿੰਡਾਂ 'ਚ ਆਵਾਂਗਾ, ਤੁਹਾਡੀ ਸਾਰ ਲਵਾਂਗਾ। ਔਰ ਮੇਰੇ ਅਜ਼ੀਜ਼ੋ, ਅਸੀਂ ਜਾਣਦੇ ਹਾਂ ਤੁਹਾਡੇ ਦਰਦ ਨੂੰ, ਕਿਉਂਕਿ ਅਸੀਂ ਕੋਈ ਸੋਨੇ ਦਾ ਚਮਚਾ ਲੈ ਕੇ ਪੈਦਾ ਨਹੀਂ ਹੋਏ। ਅਸੀਂ ਤੁਹਾਡੇ ਪੋਤੇ ਹਾਂ, ਤੁਹਾਡੇ ਭਤੀਜੇ ਹਾਂ, ਮਜ਼ਦੂਰਾਂ ਦੇ ਬੱਚੇ ਹਾਂ। ਸਾਡੇ ਮਦਰ ਫਾਦਰ ਨੇ ਵੀ ਘਰਾਂ ਦਾ ਕੰਮ ਕੀਤਾ, ਪ੍ਰਾਈਵੇਟ ਕੰਮ ਕੀਤੇ, ਸਾਨੂੰ ਪਾਲਿਆ ਪੋਸਿਆ ਔਰ ਸਾਨੂੰ ਪਤਾ ਸਾਨੂੰ ਕਮਿਊਨਿਟੀ ਨੂੰ ਕੀ ਕੀ ਚਾਹੀਦਾ। ਪਿਛਲੇ ਦਿਨਾਂ ਦੇ ਵਿੱਚ ਮੈਂ ਸੀਐਮ ਹਾਊਸ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਕ੍ਰਿਸਮਸ ਮਨਾਇਆ। ਪਿਛਲੇ 4 ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਕ੍ਰਿਸਮਸ ਨਹੀਂ ਮਨਾਇਆ ਗਿਆ ਸੀ। ਸਾਰੇ ਸਾਡੇ ਭਾਈਚਾਰੇ 'ਚ ਰੋਸ ਸੀ। ਅਗਰ ਮੈਂ ਚਾਹੁੰਦਾ, ਮੈਂ ਵੀ ਆਪਣੇ ਘਰ ਅਰਮਾਨ ਨਾਲ ਬੈਠਾ ਰਹਿੰਦਾ, ਮਗਰ ਮੇਰੇ ਮਨ 'ਚ ਇਹ ਦਰਦ ਸੀ ਵੀ ਸਾਡੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦਾ ਸਾਲ ਦੇ ਵਿੱਚ ਇੱਕੋ ਅਸੀਂ ਦਿਹਾੜਾ ਜਿਹੜਾ ਵਾ ਬੜੀ ਧੂਮ-ਧਾਮ ਦੇ ਨਾਲ ਮਨਾਉਂਦੇ ਆ, ਤੇ ਜ਼ਰੂਰ ਸਰਕਾਰ ਨੂੰ ਮਨਾਉਣਾ ਚਾਹੀਦਾ।
ਚਲੋ, ਅਸੀਂ ਐਫਰਟਸ ਕੀਤੇ। 2 ਦਿਨ ਦੇ ਵਿੱਚ ਵਿੱਚ ਤੁਸੀਂ ਦੇਖਿਆ ਵੀ ਉੱਥੇ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ, ਹਰਪ੍ਰੀਤ ਦਿਓਲ ਜੀ, ਸੁਖਪਾਲ ਰਾਣਾ ਜੀ, ਉਹ ਸਾਡੀ ਮੇਨਲਾਈਨ ਚਰਚ ਵਿੱਚ CNI, Catholic, ਮੁਕਤੀ ਫੌਜ, ਸਾਰਿਆਂ ਦੇ ਹੈੱਡ ਅਸੀਂ ਉੱਥੇ ਬੁਲਾਏ। ਔਰ ਮੇਰਾ ਇਹ ਸੁਪਨਾ ਸੀ, ਮੇਰਾ ਇਕੱਲੇ ਦਾ ਸੁਪਨਾ ਨਹੀਂ, ਤੁਹਾਡੇ ਸਾਰਿਆਂ ਦਾ, ਜਿਹੜੇ ਜਿਹੜੇ ਮਸੀਹ ਭਾਈਚਾਰੇ ਨੂੰ ਪਿਆਰ ਲੋਕ ਕਰਦੇ, ਸਾਰਿਆਂ ਦਾ ਸੁਪਨਾ ਸੀ ਵੀ ਇਹ ਸਾਰੀਆਂ ਚਰਚਾਂ, ਇਹ ਸਾਰੇ ਪਰਮੇਸ਼ਵਰ ਦੇ ਦਾਸ ਇਕੱਠੇ ਹੋ ਜਾਣ, ਅਸੀਂ ਇੱਕ ਪਲੇਟਫਾਰਮ ਤੇ ਆ ਜਾਈਏ। ਕਿਉਂਕਿ ਲੋਕ ਜਿਹੜੇ ਮਸੀਹ ਵਿਰੋਧੀ ਨੇ, ਉਹ ਗੱਲਾਂ ਕਰਦੇ ਨੇ ਵੀ ਇਹ ਤੇ ਆਪ ਇਕੱਠੇ ਨਹੀਂ ਆ। ਤੁਸੀਂ ਇੱਕ ਨੂੰ ਬੁਰਾ ਕਹੋਗੇ, ਦੂਜੇ ਨੇ ਕਹਿਣਾ ਬਹੁਤ ਵਧੀਆ ਹੋ ਰਿਹਾ, ਤੇ ਜਿਹਨੂੰ ਮਰਜ਼ੀ ਟਾਰਗੇਟ ਕਰ ਲੈਂਦੇ ਸੀ। ਉਹ ਮੈਂ ਇੱਕ ਸਬੂਤ ਦਿੱਤਾ ਵੀ ਅਸੀਂ ਸਾਰੇ ਇਕੱਠੇ ਆ। ਔਰ ਉਹਦੇ ਵਿੱਚ ਕੁਝ ਮੰਗਾਂ ਵੀ ਰੱਖੀਆਂ ਸੀ, ਜਿਹਨੂੰ ਲੈ ਕੇ ਅਸੀਂ CM house ਗਏ। ਔਰ ਉਹਦੇ ਵਿੱਚ ਉੱਥੇ ਬੰਟੀ ਅਜਨਾਲਾ ਜੀ ਨੇ ਗੱਲ ਕੀਤੀ CM house ਦੇ ਵਿੱਚ। ਸਹੋਤਾ ਸਾਹਿਬ, ਇਹਨਾਂ ਨੇ ਕਿਹਾ ਵੀ ਅਸੀਂ ਕ੍ਰਿਸਮਸ ਤੁਹਾਡਾ ਬਹੁਤ ਵਧੀਆ ਮਨਾਤਾ, ਸਰਕਾਰ ਦੇ ਨਾਲ ਮਿਲ ਕੇ ਕੰਮ ਕੀਤਾ, ਸਾਨੂੰ ਇੱਕ ਗਿਫਟ ਦੇ ਦਿਓ। ਉਹ ਕਹਿੰਦੇ ਕਿ ਕੀ ਲੈਣਾ ਗਿਫਟ? ਇਹ ਕਹਿੰਦੇ ਵੀ ਸਾਡੇ ਜਿਹੜੇ ਮਾਈਨੋਰਿਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ, ਉਹਨਾਂ ਨੂੰ ਤੁਸੀਂ, ਮੇਰੇ ਜਿਹੜੇ ਮਸੀਹ ਭਾਈਚਾਰੇ ਦੇ ਕੰਮ ਆ, ਉਹ ਬਹੁਤ ਲੰਮੇ ਸਮੇਂ ਤੋਂ ਰੁਕੇ ਨੇ, ਉਹ ਤੁਸੀਂ ਮੈਨੂੰ ਕਰਕੇ ਦੇ ਦਿਓ। ਵੀ ਮੇਰੀ ਜਿਹੜੀ ਇਹ ਸੇਵਾ ਵਾ, ਉਹ ਕਬੂਲ ਹੋ ਗਈ ਆ। ਔਰ ਹੋਰ ਬਹੁਤ ਸਾਰੇ ਕੰਮ ਆ ਜਿਹੜੇ ਸਾਡੇ ਜ਼ਿਹਨ 'ਚ ਆ, ਜਿਹੜੇ ਅਸੀਂ ਆਪਣੇ ਮਸੀਹ ਭਾਈਚਾਰੇ ਲਈ ਕਰਨਾ ਚਾਹੁੰਦੇ ਆ। ਇੱਕ ਗੱਲ ਅੱਜ ਮੈਨੂੰ ਦੱਸਿਓ ਤੁਸੀਂ ਦਿਲ ਤੇ ਹੱਥ ਰੱਖ ਕੇ ਵੀ ਅੱਜ ਅਗਰ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰੇ ਜਾਂ ਮਸੀਹ ਭਾਈਚਾਰੇ ਦੇ ਖਿਲਾਫ ਬੋਲੇ ਜਾਂ ਮਸੀਹ ਦੇ ਕਾਰਨ ਕਿਸੇ ਨੂੰ ਮਾਰੇ ਕੁੱਟੇ, ਤੁਹਾਡੇ ਦਿਲ 'ਚ ਇਹ ਗੱਲ ਹੈਗੀ ਕਿ ਨਹੀਂ ਹੈਗੀ, ਜਤਿੰਦਰ ਮਸੀਹ ਗੌਰਵ ਜ਼ਰੂਰ ਆਊਗਾ? ਸੋ ਇਹੋ ਆਸ ਦੀ ਕਿਰਨ ਤੁਹਾਡੇ ਅੰਦਰ ਅਸੀਂ ਜਗਾਉਣਾ ਚਾਹੁੰਦੇ ਸਾਂ ਤੇ ਤੁਹਾਡੀ ਮਦਦ ਲਈ, ਤੁਹਾਡੀ ਸਹਾਇਤਾ ਲਈ, ਤੁਹਾਡੀ ਸੁਰੱਖਿਆ ਦੇ ਲਈ ਅਸੀਂ ਤਤਪਰ ਤਤ ਤਿਆਰ ਹਾਂ। ਅਗਰ ਕੋਈ ਗਹਿਰੀ ਅੱਖ ਦੇ ਨਾਲ ਮੇਰੇ ਮਸੀਹ ਭਾਈਚਾਰੇ ਨੂੰ ਵੇਖੇਗਾ ਤੇ ਜਤਿੰਦਰ ਮਸੀਹ ਗੌਰਵ ਚੱਟਾਨ ਬਣ ਕੇ ਉਹਦਾ ਵਿਰੋਧ ਕਰੂਗਾ। ਸੋ ਤੁਹਾਨੂੰ ਇੱਕੋ ਬੇਨਤੀ ਕਰਨੀ ਆ ਵੀ ਸਾਡੇ ਲਈ ਤੁਸੀਂ ਪ੍ਰਾਰਥਨਾ ਕਰਦੇ ਰਹੋ ਵੀ ਅਸੀਂ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਕੰਮ ਆ ਸਕੀਏ ਔਰ ਤੁਹਾਡੀਆਂ ਜਿਹੜੀਆਂ ਆਸਾਂ ਸਾਡੇ ਤੇ ਉਮੀਦਾਂ ਹੈਗੀਆਂ, ਉਹਨਾਂ ਤੇ ਖਰਾ ਉਤਰ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
अभी तक आपने Vishal Ramdasia channel को सब्सक्राइब नहीं किया तो आप सब्सक्राइब कर सकते हैं, बेल आइकन को दबा सकते हैं कि रोज़ हम प्रभु के साथ जुड़ी हुई नई से नई वीडियो, न्यूज़ जो हम डालते हैं, वो हम आपके तक ज़रूर पहुंचा सकें। इसके लिए आप Vishal Ramdasia channel को सब्सक्राइब ज़रूर कर लें। God bless you.